ਹੈਲੋ, ਹਾਂ ਮੰਮੀ, ਕਿਵੇਂ ਘੰਟੀਆਂ ਮਾਰੀ ਜਾਂਦੇ ਹੋ?
ਮੰਮੀ ਨੇ ਘੰਟੀਆਂ ਤਾਂ ਮਾਰਨੀਆਂ ਹੀ ਆਈਆਂ ਪੁੱਤ।
ਕਿਵੇਂ ਕੀ ਗੱਲ ਹੋ ਗਈ? ਅੱਗੇ ਤਾਂ ਫੋਨ ਮੈਨੂੰ ਕੀਤਾ ਨਹੀਂਗਾ, ਉਦੋਂ ਤਾਂ ਮੈਨੂੰ ਚੱਕ ਕੇ ਮੈਨੂੰ ਬਲੌਕ 'ਚ ਪਾਤਾ ਸੀ ਤੁਸੀਂ।
ਬਲੌਕ 'ਚ ਕਦੋਂ ਪਾਇਆ ਸੀ? ਥੋੜ੍ਹਾ ਜਿਹਾ ਘਰੇ ਡਰ ਲੱਗਣ ਲੱਗ ਗਿਆ ਸੀ, ਤੈਨੂੰ ਪਤਾ ਹੀ ਹੈਗਾ।
ਹਾਂ, ਕਿਵੇਂ ਆਇਆ ਆਇਆ ਨਹੀਂ ਸੀ, ਮਜ਼ਾ ਨਹੀਂ ਆਇਆ ਸੀ ਕਿ?
ਪਤਾ ਨਹੀਂ ਗਿਫਟੀ ਨੂੰ ਪਤਾ ਲੱਗ ਗਿਆ ਸੀ। ਹਾਏ ਹਾਏ, ਮਜ਼ੇ ਦੀ ਕੀ ਗੱਲ ਕਰਦੀ, ਮਜ਼ਾ ਤਾਂ ਬਹੁਤ ਹੁੰਦਾ ਹੈਗਾ।
ਅੱਛਾ, ਤੇ ਫੇਰ ਕੀ ਦਿੱਕਤ ਹੋ ਗਈ ਸੀ ਫਿਰ?
ਗਿਫਟੀ ਤਾਂ ਨਹੀਂ ਤੇਰੇ ਕੋਲੇ?
ਮੇਰੇ ਕੋਲੇ ਕੋਈ ਵੀ ਹੈ ਨਹੀਂਗਾ, ਮੈਂ ਤਾਂ ਆਇਆ ਹੋਇਆ ਸੀਗਾ ਇੱਧਰ ਬਾਜ਼ਾਰ 'ਚ, ਬੁਢਲਾਡੇ ਖੜਾ ਮੈਂ ਤਾਂ।
ਅੱਛਾ ਅੱਛਾ।
ਉਹ ਮੈਂ ਮੋਟਰਸਾਈਕਲ ਤੇ ਸੀਗਾ ਤੇ ਤੁਹਾਡੀਆਂ ਘੰਟੀਆਂ ਆਈਆਂ ਸੀਗੀਆਂ ਤੇ ਮੈਂ ਆਖਿਆ ਵੀ ਅੱਜ ਮੇਰੀ ਸੱਸ ਜਾਨ ਕਿਵੇਂ ਮੈਨੂੰ ਘੰਟੀਆਂ ਮਾਰੀ ਜਾਂਦੀ ਹੈ। ਮੈਂ ਕਿਹਾ ਉੱਤਰ ਕੇ ਗੱਲ ਹੀ ਕੀਤੀ ਜਾਵੇ।
ਅੱਛਾ ਜੀ।
ਮੈਂ ਕਿਹਾ ਮੈਂ ਇੱਧਰੋਂ ਲਾਉਣਾ ਤਾਂ ਬਲੌਕ ਕਰ ਰੱਖਿਆ ਤੁਸੀਂ, ਨੰਬਰ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਹਲੇ ਵਿਅਸਤ ਹਨ, ਵਿਅਸਤ ਹਨ। ਮੈਂ ਕਿਹਾ ਲੈ ਮੈਨੂੰ ਤਾਂ ਬਲੌਕ ਕਰਕੇ, ਮੈਂ ਕਿਹਾ ਹੁਣ ਸਵਾਲ ਸਵੂਲ ਲੈ ਕੇ ਨਾ ਮੇਰੀ ਸੱਸ ਮੈਨੂੰ ਬਲੌਕ 'ਚ ਮਾਰ ਗਈ।
ਨਾ ਤੂੰ ਗੁਰੀ ਸੱਚੀ ਬਾਹਰ ਹੈ ਜੀ?
ਮੈਂ ਸੱਚੀ ਬਾਹਰ ਆਇਆ ਤੇ ਪਰ ਤੇਰੇ ਦਿਲ ਦੇ ਅੰਦਰ ਹੈ।
ਨਹੀਂ, ਮੇਰੇ ਅੰਦਰ ਦਿਲ ਦੇ ਤਾਂ ਅੰਦਰ ਹੋਣ ਜਮਾਈ ਜੀ, ਪਰ ਮੇਰੀ ਗੱਲ ਤਾਂ ਸੁਣੋ, ਮੈਂ ਤਾਂ ਬਹੁਤ ਪਰੇਸ਼ਾਨੀ 'ਚ ਹੋ ਗਈ।
ਕੀ ਪਰੇਸ਼ਾਨੀ ਹੋ ਗਈ ਦੱਸੋ? ਪਰੇਸ਼ਾਨੀ ਹੋ ਗਈ ਤੇ ਇਹਦਾ ਮਤਲਬ ਬੰਦੇ ਨੂੰ ਬਲੌਕ ਕਰ ਦਿਓ ਨਾ, ਵੀ ਬੰਦਾ ਕੋਈ ਲਾ ਕੇ ਫੋਨ ਪੁੱਛ ਵੀ ਨਾ ਸਕੇ।
ਨਹੀਂ ਨਹੀਂ, ਬਲੋਕ ਨਹੀਂ ਕੀਤਾ।
ਮੈਂ ਤਾਂ ਮੇਰੀ ਗੱਲ ਸੁਣੋ, ਮੈਂ ਤਾਂ ਦੋ ਤਿੰਨ ਵਾਰੀ ਲਾਇਆ ਫੋਨ, ਠੀਕ ਹੈ, ਉਸ ਤੋਂ ਬਾਅਦ ਆਪਾਂ ਤਾਂ ਵੀ ਲਾਉਣਾ ਛੱਡਤਾ ਵੀ ਜੋ ਤੈਨੂੰ ਨਹੀਂ ਤੁਹਾਨੂੰ ਬਲੌਕ ਕਰਨਾ ਮੈਨੂੰ ਹੈਗਾ ਤੇ ਕੋਈ ਨਹੀਂ, ਕਰੋ ਭਾਈ ਬਲੌਕ ਕਰੋ, ਫਿਰ ਕੀ ਸੱਦ ਕੇ ਕਰੋ। ਮੈਂ ਤਾਂ ਕਹਿੰਦਾ ਤੇਰੀ ਕੁੜੀ ਨੂੰ ਵੀ ਲੈ ਜਾ ਕੁੜੀ।
ਨਹੀਂ ਨਹੀਂ, ਬਲੋਕ ਨਹੀਂ ਕੀਤਾ ਸੀ, ਬਲੋਕ ਨਹੀਂ ਕੀਤਾ ਸੀ। ਉਹ ਆਪਣੀ ਕਿਰਨਾ ਨਾ
ਹੂੰ।
ਬਹੂ ਨੂੰ ਪਤਾ ਲੱਗਣ ਲੱਗ ਗਿਆ ਵੀ ਬਾਹਲਾ ਫੋਨ ਕਰਦਾ ਗੁਰੀ ਇਹਨੂੰ, ਵੀ ਜਮਾਈ ਪਤਾ ਨੀ ਬਾਰ ਬਾਰ ਪ੍ਰਾਹੁਣਾ ਕਾਹਤੋਂ ਫੋਨ ਕਰਦਾ ਹੈਗਾ ਮੰਮੀ ਨੂੰ।
ਅੱਛਾ ਅੱਛਾ।
ਰਹਿਣ ਲੱਗ ਗਿਆ ਸੀਗਾ ਤੇ ਤੂੰ ਵੀ ਫਿਰ ਸਿੱਧੇ ਹੀ ਬੋਲਣ ਲੱਗ ਗਏ ਸੀ, ਕਿਵੇਂ ਹੈ, ਕੀ ਹਾਲ ਹੈ, ਮੰਮੀ ਨਾ ਮੰਮੀ ਹੈ ਨਾ, ਤੁਸੀਂ ਫੀਲਿੰਗ ਲੈਣ ਲੱਗ ਗਏ ਸੀ ਉਹ ਵਾਲੀ ਜਿਹੜੀ ਆਪਾਂ ਪਰਸਨਲ ਚ ਲੈਂਦੇ ਹਾਂ ਇਕੱਲਿਆਂ 'ਚ।
ਹਾਂ ਹਾਂ।
ਤੇ ਪਰ ਮੈਨੂੰ ਤਾਂ ਹੁਣ ਹੋ ਗਈ ਪਰੇਸ਼ਾਨੀ।
ਅੱਛਾ
ਹੁਣ ਤੇਰੇ ਪਾਪਾ ਹੁੰਦੇ ਤਾਂ ਮੈਂ ਉਹ ਪਰੇਸ਼ਾਨੀ ਤੋਂ ਮੈਨੂੰ ਹੋ ਜਾਂਦਾ, ਕੋਈ ਦਿੱਕਤ ਨਹੀਂ ਸੀ ਫਿਰ ਤਾਂ।
ਅੱਛਾ, ਕੀ ਪਰੇਸ਼ਾਨੀ ਹੋ ਗਈ ਮੰਮੀ ਜੀ?
ਮੈਂ ਤੇਰੇ ਪਾਪਾ ਤਾਂ
ਹੂੰ।
ਹੁਣ ਮੈਂ ਕੀ ਦੱਸਾਂ, ਸੱਚੀ ਤੇਰੇ ਕੋਲ ਹੈ ਨਹੀਂ ਕੋਈ ਵੀ, ਕੋਈ ਬਾਹਰ ਹੀ ਆ।
ਮੈਨੂੰ ਤੇਰੀ ਸਹੁੰ ਲੱਗੇ, ਮੈਨੂੰ ਉਸ ਪ੍ਰਮਾਤਮਾ ਦੀ ਸਹੁੰ ਲੱਗੇ, ਮੈਂ ਬਾਜ਼ਾਰ 'ਚ ਖੜਾ, ਸਮਾਨ ਲੈ ਕੇ ਮੋਟਰਸਾਈਕਲ ਦੇ ਬੈਗ 'ਚ ਪਾ ਰੱਖਿਆ, ਮੋਟਰਸਾਈਕਲ ਖੜਾ ਉਹ ਸਾਹਮਣੇ, ਭਲੇ ਮੈਨੂੰ ਵੀਡੀਓ ਕਾਲ ਕਰਕੇ ਦੇਖ ਲਾ, ਐ ਤੈਨੂੰ ਯਕੀਨ ਨਹੀਂ ਤਾਂ।
ਮੈਂ ਜਿਹੜਾ ਤੈਨੂੰ ਪਤਾ ਗੱਲ ਹੈ
ਉੱਚੀ ਬੋਲੋ ਮਾੜਾ ਜਿਹਾ, ਆਵਾਜ਼ ਕੱਟੀ ਦੀ ਹੈ ਤੁਹਾਡੀ।
ਵੀ ਹੁਣ ਇਸ ਚੀਜ਼ ਦਾ ਆਪਾਂ ਕਿਵੇਂ ਸੋਲੂਸ਼ਨ ਕੱਢੀਏ, ਕੀ ਕਰੀਏ?
ਕੀ ਹੋ ਗਈ ਦਿੱਕਤ, ਕੀ ਹੋ ਗਈ ਮੰਮੀ, ਦੱਸੋ ਸਹੀ।
ਦਿੱਕਤ ਮੈਨੂੰ ਆਹ ਹੋ ਗਈ ਵੀ ਮੇਰੇ ਤਾਂ ਆਈ ਨਹੀਂ, ਪੀਰੀਅਡ ਨਹੀਂ ਆਏ ਗੇ, ਮਾਹਵਾਰੀ ਨਹੀਂ ਆਈ।
ਤੇ ਆ ਜਾ। ਅੱਛਾ, ਆ ਜਾਣਗੇ, ਦਵਾਈ ਲੈ ਲਓ ਫਿਰ ਆ ਜਾਣਗੇ, ਉਹ 'ਚ ਕਿੱਡੀ ਗੱਲ ਹੈ ਫਿਰ।
ਉਵੇਂ ਦਵਾਈ ਨਹੀਂ ਨਾ ਵੀ ਉਹ ਹੁਣ ਥੋੜੀ ਮੈਨੂੰ
ਬਾਕੀ ਆਏ 50 ਸਾਲ ਤੋਂ ਬਾਅਦ ਵੈਸੇ ਵੀ ਨਹੀਂ ਆਉਂਦੇ ਤਾਂ ਹੁਣ ਹਟ ਜਾਂਦੇ ਆ, ਇਹ 'ਚ ਕੀ ਹੋ ਗਿਆ ਫਿਰ?
ਤੇ ਮੇਰੀ ਤਾਂ ਪੁੱਤ ਹਜੇ 45-46 ਸਾਲ ਹੀ ਉਮਰ ਹੈਗੀ।
ਅੱਛਾ ਜੀ, ਪਹਿਲਾਂ ਵੀ ਹਟ ਸਕਦੇ ਆ।
ਉਹ ਤਾਂ ਕਹਿੰਦੇ 45 ਸਾਲ ਤੋਂ ਬਾਅਦ ਹਟ ਜਾਂਦੀ ਹੈਗੀ, ਪਰ ਪੁੱਤ ਮੈਂ ਤਾਂ ਹੁਣ ਉਹ ਚੈੱਕਅਪ ਕੀਤਾ ਸੀਗਾ, ਉਹ ਡੰਡਾ ਜਿਹਾ ਲਿਆ ਕੇ। ਠੀਕ ਜੀ।
ਅੱਛਾ ਅੱਛਾ। ਅੱਛਾ ਅੱਛਾ।
ਉਹ ਲਿਆ ਕੇ ਚੈੱਕਅਪ ਕੀਤਾ ਸੀ ਤੇ ਮੇਰੇ ਤਾਂ ਦੋ ਲਕੀਰਾਂ ਆ ਗਈਆਂ।
ਅੱਛਾ, ਦੋ ਲਕੀਰਾਂ ਆ ਗਈਆਂ।
ਦੋ ਲਕੀਰਾਂ ਆ ਗਈਆਂ, ਦੋ ਲਾਈਨਾਂ ਆ ਗਈਆਂ, ਤਾਂ ਮੈਂ ਤਾਂ ਜਮਾਂ ਠੰਡੀ ਪੈ ਗਈ।
ਠੰਡੀ ਪੈ ਗਈ। ਕਿਤੇ ਉਹ ਚਾਚੇ ਸਹੁਰੇ ਨੇ ਤਾਂ ਨੀ ਤੇਰੇ ਆ ਕੇ ਕੋਈ ਕਿੱਲਾ ਨੱਪਤਾ?
ਪੁੱਤ ਕਿਹੋ ਜਿਹੀਆਂ ਗੱਲਾਂ ਕਰਦਾ ਗੁਰੀ।
ਹਾਂ, ਉਹ ਚਾਚਾ ਸਹੁਰਾ ਤੇਰੇ ਮਗਰ ਮਗਰ ਫਿਰਦਾ ਤਾਂ ਹੁੰਦਾ ਸੀ, ਉਹ ਤਾਂ ਲੋਕਾਂ ਨੂੰ ਕਹਿੰਦਾ ਫਿਰਦਾ ਕਿ ਮੇਰੀ ਗਰਲ ਫਰੈਂਡ ਹੈਗੀ ਇਹ ਤੇਰੇ ਵਾਸਤੇ।
ਕਿਹਨੂੰ ਕਹਿੰਦਾ ਹੈਗਾ? ਮਰਨਾ ਹੈ ਭੁੰਨਣਾ।
ਤੇ ਹੋਰ ਸਾਰੇ ਪਿੰਡ ਨੂੰ ਦੱਸੀ ਬੈਠਾ ਉਹ। ਮੈਨੂੰ ਤਾਂ ਜੱਚ ਗਈ, ਮੈਂ ਤਾਂ ਜੱਚ ਗਈ, ਮੇਰੇ ਆਏ ਵੀ ਮੈਨੂੰ ਬਲੌਕ ਕਰਕੇ ਕਿਤੇ ਉਹਨੂੰ ਦੇਣ ਦੂਣ ਲੱਗ ਗਈ ਕਿਤੇ।
ਮੈਂ ਬਿਮਾਰੀ ਤੈਨੂੰ। ਮੈਂ ਕਦੋਂ ਦਫਾ ਹੋਣਾ ਨਹੀਂ ਜਾਂ ਮੈਨੂੰ ਕੀ ਲੋੜ ਹੈਗੀ ਆ।
ਹਾਂ, ਤੇ ਮੈਂ ਤਾਂ ਦੇਖ ਮੰਮੀ, ਮੈਂ ਤੇਰੇ ਤੇ ਇਲਜ਼ਾਮ ਨਹੀਂ ਲਾਉਂਦਾ, ਮੈਂ ਤਾਂ ਲੋਕਾਂ ਦੀ ਗੱਲ ਦੱਸਦਾ, ਜਿਹੜੇ ਲੋਕ ਜਿਵੇਂ ਸੋਚਦੇ ਆ।
ਜਦੋਂ ਸਾਨੂੰ ਸਾਨੂੰ ਨਹੀਂ ਆਇਆ। ਸੋਚੀ ਜਾਂਦੇ ਲੋਕ, ਲੋਕ ਤਾਂ ਤੇਰੇ ਮੇਰੇ ਬਾਰੇ ਵੀ ਸੋਚਦੇ ਹੋਣੇ ਆ ਫਿਰ ਉਹ।
ਐਂ ਸੋਚਦੇ ਸੋਚਦੇ ਆਪਾਂ ਨੂੰ, ਆਪਾਂ ਆਪਦੀ ਜ਼ਿੰਦਗੀ 'ਚ ਖੁਸ਼ ਹਾਂ ਨਾ। ਆਪਾਂ ਲੋਕ ਮੇਰੇ ਗੱਲ, ਲੋਕ ਦਾਣੇ ਦਿੰਦੇ ਹੈਗੇ ਆਪਾਂ ਨੂੰ, ਤੈਨੂੰ ਦਾਣੇ ਦਿੰਦੇ ਆ, ਮੈਨੂੰ ਦਾਣੇ ਦਿੰਦੇ ਆ, ਮੈਨੂੰ ਇਹ ਦੱਸ ਦਿੰਦੇ ਆ?
ਤਾਂ ਹੀ ਤਾਂ ਫਿਰ ਲੋਕ ਮੱਚਦੇ ਹੈਗੇ ਵੀ ਇੰਨੀ ਖੁਸ਼ ਰਹਿੰਦੀ ਹੈਗੀ, ਵੀ ਇਹਦੇ ਜਮਾਨੇ ਵਧੀਆ ਟੱਕਰ ਗਿਆ ਤੇ ਮੰਮੀ ਦੀ ਮੰਮੀ ਕੀ ਕਰਦਾ ਹੈ, ਚਾਰੇ ਪਾਸੇ ਹੱਥਾਂ ਪੈਰਾਂ ਤੇ ਚੁੱਕੀ ਫਿਰਦਾ ਹੈ, ਪਤਾ ਨੀ ਵੀ ਇਹਨੇ ਤਾਂ ਸਾਰੇ ਹੀ ਸਾਂਭ ਲਿਆ।
ਹਾਂ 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 ਹਾਂ।
ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਗਿਫਟ ਵੀ ਮੇਰੀ ਧੀ ਹੈਗੀ, ਮੈਂ ਵੀ ਹਾਂ, ਜੇ ਦੋਨਾਂ ਦਾ ਸਾਡਾ ਕੰਮ ਸਰਦਾ ਹੈ, ਬੰਦਾ ਲੈਂਦਾ, ਫਿਰ ਕੀ ਗੱਲ ਹੈਗੀ? ਲੋਕਾਂ ਨੂੰ ਕੀ, ਨੱਚਦੇ ਆ ਤੇ ਮੱਚੀ ਜਾਣ ਲੋਕ।
ਲੋਕ ਮੱਛੀਆਂ, ਲੋਕਾਂ ਦਾ ਉਹੀ ਗੱਲ ਆ ਵੀ ਲੋਕ ਆਪਾਂ ਨੂੰ ਕੁਝ ਦੇ ਕੇ ਜਾਂਦੇ, ਫਿਰ ਤਾਂ ਲੋਕਾਂ ਦੀ ਪਰਵਾਹ ਕਰੀਏ।
ਉਹ ਕੀ ਹੋ ਗਿਆ ਗੁਰੀ, ਪਾਣੀ ਪੀ ਲਾ।
ਬਾਈ ਮੈਨੂੰ ਬਸ ਆਥੂ ਜਿਹਾ ਆ ਗਿਆ ਹੁਣ ਗੱਲ ਕਰਦੇ ਕਰਦੇ। ਠੀਕ ਹੈਗਾ ਮੈਂ। ਪਾਣੀ ਇੱਥੇ ਮੈਨੂੰ ਕੌਣ ਪਿਆਉਂਦਾ, ਤੂੰ ਹੀ ਪਿਆਏਂਗੀ ਮੈਨੂੰ।
ਅੱਛਾ ਜੀ।
ਅੱਜ ਫਿਰ ਮਿਲ ਗਈ ਆਪਾਂ ਇੱਥੇ ਸ਼ਾਮ ਨੂੰ ਆ ਜਾ।
ਲੈ ਹੁਣ ਮੈਨੂੰ ਲੋਕ ਕੀ ਆਖਣਗੇ, ਮੈਂ ਕੀ ਕਰਾਂ, ਮੈਂ ਤਾਂ
ਉਹ ਕੁਛ ਨਹੀਂ, ਇੱਕ ਮਹੀਨੇ 3 ਮਹੀਨੇ ਤੱਕ ਦੀਆਂ ਆਉਂਦੀਆਂ ਗੋਲੀਆਂ ਤੇ ਮੈਂ ਲਿਆ ਦੂੰਗਾ ਗੋਲੀਆਂ ਜੀ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਗੀ।
ਤੇ ਹੋ ਜੂਗਾ ਕਿ ਪੱਕਾ?
ਪੱਕਾ, ਜਮਾ ਪੱਕਾ ਹੋ ਜਾਊਗਾ, ਕਿਉਂ ਐਵੇਂ ਟੈਨਸ਼ਨ।
ਤੇ ਹੁਣ ਪਤਾ ਤਾਂ ਲਈਏ ਆਪਾਂ ਨਰਸ ਤੋਂ ਵੀ ਹੈ ਵੀ ਕਿ ਨਹੀਂ, ਦੋ ਲਕੀਰਾਂ ਆ ਗਈਆਂ ਕਿ ਕਿਵੇਂ।
ਤੁਸੀਂ ਆਪਾਂ ਇੱਕ ਕੰਮ ਕਰੋ, ਤੁਸੀਂ ਇਸ ਟਾਈਮ ਉੱਥੇ ਬਰੇਟੇ ਆ ਜਾਓ ਬਾਹਰ ਚੌਂਕ ਤੇ।
ਅੱਛਾ, ਆ ਜਾਂਦੀ ਹਾਂ।
ਤੇ ਉੱਥੋਂ ਫਿਰ ਆਪਾਂ ਬੁਢਲਾਡੇ ਦਿਖਾ ਲੈਂਦਾ ਮੈਂ। ਤੁਸੀਂ ਆਓ ਸਰੀ, ਮੈਂ ਆਸਮਾਨ ਛੱਡ ਕੇ ਤੇ ਫਿਰ ਮੈਂ ਆ ਜਾਂਦਾ ਹੈਗਾ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੰਦਾ।
ਚਲੋ ਫਿਰ ਮੈਂ ਆਉਂਦੀ ਹਾਂ। ਆ ਜਾਂਦੀ ਹਾਂ ਫਿਰ, ਹੈਂ।
ਹਾਂ ਚੰਗਾ, ਫਿਰ ਆ ਜਾਓ ਤੁਸੀਂ, ਹੈਂ।
ਠੀਕ ਹੈ।